ਸਾਰੇ ਕਾਂਗਰਸ ਪਾਰਟੀ ਦੇ ਜ਼ਿਲ੍ਹੇ ਦੇ ਜਿੰਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਕੈਂਡੀਡੇਟ ਸਾਹਿਬਾਨ ਆ ਤੇ ਨਾਲ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ, ਜ਼ਿੰਮੇਵਾਰ ਸੱਜਣ, ਅਸੀਂ ਸਾਰੇ ਅੱਜ ਡੀਸੀ ਸਾਹਿਬ ਨੂੰ ਤੇ ਏਡੀਸੀ ਸਾਹਿਬ ਜਿਹੜੇ ਜ਼ਿਲ੍ਹੇ ਦੇ ਇਲੈਕਸ਼ਨ ਅਫਸਰ ਹੈ, ਉਹਨਾਂ ਨੂੰ ਮਿਲਣ ਵਾਸਤੇ ਆਏ ਆ। ਦੋ ਦਿਨਾਂ ਦੀ ਪ੍ਰੋਬਲਮ ਆ ਰਹੀ ਸੀਗੀ, ਜਿਹੜੇ ਵੀ ਸਾਡੇ ਕੈਂਡੀਡੇਟਾਂ ਨੇ ਐਨਓਸੀ ਲੈਣੀ ਹੈ, ਚਾਹੇ ਪਟਵਾਰੀ ਤੋਂ ਲੈਣੀ ਹੈ, ਚਾਹੇ ਚੁੱਲ੍ਹਾ ਟੈਕਸ ਕਟਾਉਣਾ ਆਪਣੇ ਤੋਂ ਪੰਚਾਇਤ ਸੈਕਟਰੀ ਤੋਂ, ਚਾਹੇ ਹੋਰ ਕਿਸੇ ਮਹਿਕਮੇ ਤੋਂ ਲੈਣੀ ਹੈ, ਉਹ ਸਾਰੇ ਅਫਸਰ, ਕੋਈ ਵੀ ਅਫਸਰ ਦਫ਼ਤਰਾਂ 'ਚ ਨਹੀਂ ਮਿਲ ਰਹੇ ਸੀ। ਉਹ ਸਾਰੇ ਆਪਦੇ ਫੋਨ ਬੰਦ ਕਰੀ ਬੈਠੇ ਸੀ। ਸਰਕਾਰ ਨੇ ਜਾਂ ਜਿਹੜੇ ਇਹਨਾਂ ਦੇ ਸਰਕਾਰ ਦੇ ਐਮਐਲਏ ਹੈ ਜਾਂ ਜਿਹੜੇ ਇਹਨਾਂ ਦੇ ਮੇਨ ਬੰਦੇ ਆ, ਉਹਨਾਂ ਨੂੰ ਆਪਦੇ ਘਰਾਂ 'ਚ ਬਿਠਾਈ ਬੈਠੇ ਆ, ਉਹਨਾਂ ਦੇ ਫੋਨ ਬੰਦ ਕਰਾਈ ਬੈਠੇ ਆ, ਉਹਨਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ ਉਹਨਾਂ ਮੁਲਾਜ਼ਮਾਂ ਨੂੰ ਕਿ ਤੁਸੀਂ ਕਿਸੇ ਨੂੰ ਐਨਓਸੀ ਨਹੀਂ ਦੇਣੀ ਪੋਲੀਟੀਕਲ ਪਾਰਟੀਆਂ ਨੂੰ। ਸੋ ਮੈਂ ਸਮਝਦਾ ਕਿ ਜੇ ਇਹਨੂੰ ਇਹਨੂੰ ਇੰਨਾ ਡਰ ਸੀ ਤੇ ਇਲੈਕਸ਼ਨ ਕਰਾਉਣੀ ਨਹੀਂ ਚਾਹੀਦੀ ਸੀ, ਨੋਮੀਨੇਸ਼ਨ ਕਰ ਲੈਂਦੇ। ਜੇ ਇੰਨੇ ਡਰਦੇ ਸੀ ਫਿਰ ਇਲੈਕਸ਼ਨ ਦੀ ਕੀ ਲੋੜ ਸੀ, ਨੋਮੀਨੇਸ਼ਨ ਕਰਦੇ। ਪਰ ਜੇ ਇਲੈਕਸ਼ਨ ਕਰਾਈ ਹੈ ਤੇ ਫਿਰ ਲੋਕਾਂ ਦਾ ਹੀ ਗੱਲ ਜਾਣ ਦੇਣੇ, ਲੋਕਾਂ ਦਾ ਹੱਕ ਹੈ, ਉਹ ਫਤਵਾ ਦੇਣ, ਜਿਹਦੇ ਮਰਜ਼ੀ ਹੱਕ 'ਚ ਦੇਣ। ਸੋ ਸਾਡੀ ਤਾਂ ਅਫਸਰਾਂ ਨੂੰ, ਸਾਰੇ ਆਰਓਜ਼ ਨੂੰ, ਇਲੈਕਸ਼ਨ ਕਮਿਸ਼ਨ ਨੂੰ ਇਹ ਬੇਨਤੀ ਹੈ ਕਿ ਜੇ ਇਲੈਕਸ਼ਨ ਕਰਾਈ ਹੈ ਫਿਰ ਇਲੈਕਸ਼ਨ ਕਰਾਓ, ਸਹੀ ਹਰੇਕ ਨੂੰ ਮੌਕਾ ਦਿਓ ਤੇ ਪੰਜਾਬ ਦੇ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਸੱਜਣ ਆ ਉਹ ਫੈਸਲਾ ਕਰਨ ਉਹ ਕਿਹਨੂੰ ਵੋਟ ਪਾਉਣਾ ਚਾਹੁੰਦੇ, ਤੇ ਜਿਹਨੂੰ ਮਰਜ਼ੀ ਜਿਤਾਉਣ, ਜਿਹਨੂੰ ਮਰਜ਼ੀ ਹਰਾਉਣ, ਜੋ ਉਹਨਾਂ ਦਾ ਫੈਸਲਾ ਹੋਊਗਾ ਕਾਂਗਰਸ ਪਾਰਟੀ ਦੇ ਸਿਰ ਮੱਥੇ ਹੋਊਗਾ। ਪਰ ਸਾਨੂੰ ਮੌਕਾ ਮਿਲਣਾ ਚਾਹੀਦਾ ਤਗੜੇ ਹੋ ਕੇ ਇਲੈਕਸ਼ਨ ਲੜਨ ਦਾ ਤੇ ਲੋਕਾਂ ਤੋਂ ਫਤਵਾ ਲੈਣ ਦਾ। ਅਸੀਂ ਅਫਸਰਾਂ ਤੋਂ ਫਤਵਾ ਨਹੀਂ ਲੈਣਾ, ਅਸੀਂ ਅਫਸਰਾਂ ਤੋਂ ਜੋ ਸਰਕਾਰ ਦੇ ਮੁਲਾਜ਼ਮ ਆ ਉਹਨਾਂ ਤੋਂ ਫਤਵਾ ਨਹੀਂ ਲੈਣਾ, ਅਸੀਂ ਪੰਜਾਬ ਦੇ ਲੋਕਾਂ ਤੋਂ ਫਤਵਾ ਲੈਣਾ। ਸੋ ਇਹਨਾਂ ਨੂੰ ਕਹਿਣ ਵਾਸਤੇ ਆਏ ਆ, ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਸਾਰੇ ਆਰਓਜ਼ ਨੂੰ ਕਿ ਭਾਈ ਕਿਸੇ ਕਿਸਮ ਦੀ ਧੱਕਾਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਮੈਂ ਸਾਰੇ ਅਫਸਰ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਸਾਡੇ ਕਿਸੇ ਵੀ ਵਰਕਰ ਨਾਲ ਧੱਕੇਸ਼ਾਹੀ ਹੋਈ ਜਾਂ ਕਾਗਜ਼ ਖਰਾਬ ਕੀਤੇ ਗਏ, ਅਸੀਂ ਹਾਈ ਕੋਰਟ ਜਾਵਾਂਗੇ, ਵਧੀਆ ਤੋਂ ਵਧੀਆ ਵਕੀਲ ਕਰਾਂਗੇ ਤੇ ਉਸ ਅਫਸਰ ਨੂੰ ਹਾਈ ਕੋਰਟ ਤੱਕ ਘੜੀਸਾਂਗੇ। ਤੇ ਕੱਲ੍ਹ ਨੂੰ ਜਦੋਂ ਸਾਡਾ ਸਮਾਂ ਆ ਗਿਆ, ਉਹ ਅਫਸਰ ਇਹ ਮਤ ਸੋਚੇ ਕਿ ਕਾਰਵਾਈ ਨਹੀਂ ਹੋਣੀ, ਇਹੋ ਜਿਹੀ ਕਾਰਵਾਈ ਕਰਾਂਗੇ ਕਿ ਆਉਣ ਵਾਲੇ ਸਮੇਂ 'ਚ ਹਰੇਕ ਅਫਸਰ ਯਾਦ ਰੱਖੂਗਾ। ਸੋ ਇਸ ਕਰਕੇ ਜਿਹੜਾ ਅਫਸਰ ਸਾਡੇ ਨਾਲ ਧੱਕੇਸ਼ਾਹੀ, ਸਾਡੇ ਬੰਦਿਆਂ ਨਾਲ, ਸਾਡੇ ਵਰਕਰਾਂ ਨਾਲ ਕਰਨ ਦੀ ਕੋਸ਼ਿਸ਼ ਕਰੂਗਾ, ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਅਫਸਰਾਂ ਨੂੰ, ਕਿ ਜਿਹੜਾ ਵੀ ਕਰੂਗਾ ਉਹ ਗੱਲ ਯਾਦ ਰੱਖੇ, ਉਹ ਵੀ ਲਿਖ ਕੇ ਰੱਖੇ ਤੇ ਅਸੀਂ ਵੀ ਲਿਖ ਕੇ ਰੱਖਾਂਗੇ ਤੇ ਉੱਨੀ ਦੀ ਇੱਕੀ ਪਾਵਾਂਗੇ, ਇਹ ਗੱਲ ਮੇਰੀ ਯਾਦ ਰੱਖਣ ਸਾਰੇ ਜਣੇ। ਸੋ ਇਸ ਕਰਕੇ ਇਲੈਕਸ਼ਨ ਹੋ ਰਹੀ ਹੈ, ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ ਸਹੀ ਤਰੀਕੇ ਨਾਲ ਤੇ ਲੋਕਾਂ ਤੋਂ ਫਤਵਾ ਲੈਣਾ ਚਾਹੁੰਦੇ ਹਾਂ, ਇਸ ਕਰਕੇ ਧੱਕੇਸ਼ਾਹੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਰੇ ਮੇਰੀ ਬੇਨਤੀ ਹੈ, ਜ਼ਿਲ੍ਹੇ ਦੇ ਅਫਸਰ ਧਿਆਨ ਰੱਖਣ। ਮੁੜ ਕੇ ਕਦੀ ਕੋਈ ਰਿਸ਼ਤੇਦਾਰ ਲੈ ਕੇ, ਕਦੀ ਕੋਈ ਲੈ ਕੇ, ਮੁੜ ਕੇ ਫਿਰ ਇਹ ਹਨੇਰੇ ਹਨੇਰੇ ਆ ਕੇ ਮਿੰਨਤਾਂ ਕੱਢਦੇ ਆ। ਠੀਕ ਹੈ, ਅੱਜ ਮੈਂ ਮੈਂ ਕਦੀ ਵੀ ਕਿਸੇ ਨੂੰ ਬਗੈਰ ਗੱਲੋਂ ਨਹੀਂ ਕਿਹਾ, ਪਰ ਅੱਜ ਮੈਂ ਕਹਿਣਾ ਚਾਹੁੰਦਾ ਕਿ ਇਹ ਕੰਮ ਨਾ ਕਰਨ ਹਰਗਿਜ਼। ਧੱਕੇਸ਼ਾਹੀ ਬਰਦਾਸ਼ਤ ਕਿਸੇ ਹਾਲਤ 'ਚ ਨਹੀਂ ਹੋਊਗੀ ਤੇ ਕਿਸੇ ਨੂੰ ਵੀ ਇਹ ਕਰਨ ਨਹੀਂ ਦਿੱਤੀ ਜਾਊਗੀ। ਅਸੀਂ ਹਰੇਕ ਕਿਸਮ ਦੀ ਲੜਾਈ ਲੜਾਂਗੇ ਜੋ ਸਾਨੂੰ ਲੜਨੀ ਪਈ, ਤੇ ਜੇ ਕੋਈ ਕਾਗਜ਼ਾਂ 'ਚ ਕਿਸੇ ਹੋਰ ਕਿਸਮ 'ਚ ਧੱਕੇਸ਼ਾਹੀ ਹੋਈ ਤੇ ਹਾਈ ਕੋਰਟ ਤੱਕ ਸਾਰੇ ਅਫਸਰਾਂ ਨੂੰ ਘੜੀਸਾਂਗੇ। ਤੇ ਮੈਂ ਸਰਕਾਰ ਵਾਲਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਐਵੇਂ ਨਾ ਕੋਈ ਛੋਟੀਆਂ ਗੱਲਾਂ 'ਚ ਪੈਣ। ਜੇ ਉਹ ਇੰਨਾ ਮਾਣ ਕਰਦੇ ਆ, ਚਾਰ ਸਾਲ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਸਰਕਾਰ ਚਲਾਉਂਦਿਆਂ ਨੂੰ, ਜੇ ਉਹ ਇੰਨਾ ਮਾਣ ਕਰਦੇ ਆ ਆਪਦੇ ਕੰਮਾਂ ਤੇ, ਤੇ ਲੋਕਾਂ ਤੋਂ ਫਤਵਾ ਲੈਣ। ਜੋ ਲੋਕ ਦੇਣਗੇ ਉਹ ਸਾਡੇ ਫਤਵਾ ਸਿਰ ਮੱਥੇ ਹੋਊਗਾ। ਇਹੀ ਅੱਜ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ ਤੇ ਮੈਂ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦੀ ਹਾਂ, ਤੁਸੀਂ ਪਹੁੰਚੇ ਹੋ, ਤੇ ਤੁਹਾਨੂੰ ਵੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਾਵਾ ਹੋ।
ਕਿਹੜੇ ਕਿਹੜੇ ਡਿਪਾਰਟਮੈਂਟ ਦੇ ਸਰ ਇਸ ਤਰ੍ਹਾਂ ਤੱਕ?
ਇਹ ਮੈਕਸੀਮਮ ਜਿੰਨੇ ਵੀ ਡਿਪਾਰਟਮੈਂਟਾਂ ਤੋਂ ਐਨ ਓ ਸੀ ਲੈਣੀ ਹੈ, ਉਹ ਸਾਰੇ ਇਹਨਾਂ ਨੇ ਮੁਲਾਜ਼ਮ ਹੈ ਉਹ ਉਹਨਾਂ ਨੂੰ ਦਫ਼ਤਰਾਂ 'ਚੋਂ ਪਾਸੇ ਕੀਤਾ ਹੋਇਆ ਤਾਂ ਕਿ ਐਨ ਓ ਸੀ ਨਾ ਮਿਲਣ।
ਡਾਕੂਮੈਂਟ ਜਮ੍ਹਾਂ ਕਰਾਉਣ ਦੀ ਲਾਸਟ ਡੇਟ?
ਹਾਂ, ਉਹ ਚਾਰ ਤਰੀਕ ਹੈ। ਪਰ ਕੱਲ੍ਹ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਰੌਲਾ ਪਾਇਆ, ਉਹਨਾਂ ਨੂੰ ਵੀ ਕਿਹਾ ਸੀ, ਹਾਈ ਕੋਰਟ ਦਾ ਵੇਰਵਾ ਦਿੱਤਾ, ਜਿਵੇਂ ਅਸੀਂ ਉਦੋਂ ਪੰਚਾਇਤਾਂ 'ਚ ਕਰਾਇਆ ਸੀ। ਕੱਲ੍ਹ ਸ਼ਾਮ ਨੂੰ ਚਿੱਠੀ ਇਸ਼ੂ ਕਰਾ ਲਈ ਹੈ ਕਿ ਹਰੇਕ ਕੈਂਡੀਡੇਟ ਆਪਦਾ ਐਫੀਡੇਵਿਟ ਲਾ ਸਕਦਾ, ਸਵਾਈ ਘੋਸ਼ਣਾ ਪੱਤਰ।
ਕੱਲ੍ਹ ਦਾ ਦਿਨ ਬਾਕੀ ਰਹਿ ਗਿਆ, ਉਮੀਦ ਹੈ ਕੱਲ੍ਹ ਤੱਕ ਤੁਹਾਨੂੰ ਐਨਓਸੀ ਸਾਰੀਆਂ ਮਿਲ ਜਾਣਗੀਆਂ ਸਾਰਿਆਂ ਤੋਂ?
ਨਹੀਂ, ਹੁਣ ਇਹ ਉਹੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਕੱਲ੍ਹ ਸ਼ਾਮ ਨੂੰ ਚਿੱਠੀ ਆ ਗਈ ਹੈ ਇਲੈਕਸ਼ਨ ਕਮਿਸ਼ਨ ਦੀ। ਜਿਵੇਂ ਪੰਚਾਇਤਾਂ, ਜਦੋਂ ਤੁਹਾਨੂੰ ਯਾਦ ਹੋਣਾ, ਪੰਚਾਇਤਾਂ 'ਚ ਵੀ ਇਹ ਕੰਮ ਇਹ ਕਰਦੇ ਸੀ, ਫਿਰ ਉਹਨਾਂ ਨੇ ਕਹਿਤਾ ਸੀ ਕਿ ਤੁਸੀਂ ਐਫੀਡੇਵਿਟ ਹਰੇਕ ਕੈਂਡੀਡੇਟ ਲਾ ਦੇ ਤੇ ਬਾਅਦ 'ਚ ਆਪੇ ਮਹਿਕਮਾ ਵੈਰੀਫਾਈ ਕਰੂਗਾ। ਹੁਣ ਅਸੀਂ ਐਨਓਸੀ ਕਿਸ ਤੋਂ ਨਹੀਂ ਲੈਣ ਜਾਣਾ, ਅਸੀਂ ਅਸੀਂ ਸਹੀ ਹਾਂ। ਅਸੀਂ ਸਾਰੇ ਕਾਗਜ਼ ਲਾ ਕੇ ਆਪਦਾ ਸਵਾਈ ਘੋਸ਼ਣਾ ਪੱਤਰ ਲਾਵਾਂਗੇ, ਐਫੀਡੇਵਿਟ ਲਾਵਾਂਗੇ ਤੇ ਮਹਿਕਮਾ ਵੈਰੀਫਾਈ ਕਰੂਗਾ। ਪਰ ਮੈਂ ਫਿਰ ਤੋਂ ਸਾਰੇ ਅਫਸਰਾਂ ਨੂੰ ਕਹਿਣਾ ਚਾਹੁੰਦਾ, ਆਰ ਓਜ਼ ਨੂੰ ਖਾਸ ਕਰਕੇ, ਕਿ ਕੋਈ ਬਗੈਰ ਗੱਲੋਂ ਗਲਤ ਤਰੀਕੇ ਨਾਲ ਕਾਗਜ਼ ਨਾ ਖਰਾਬ ਕਰਨ।
ਢਿੱਲੋਂ ਸਾਹਿਬ, ਇਸ ਪਿੱਛੇ ਕਾਰਨ ਕੀ ਹੈ? ਕੱਲ੍ਹ ਜਿਹੜੀ ਅਹ, ਕੋਟਕਪੂਰੇ ਤੋਂ ਵੀ ਇਹ ਖਬਰ ਸਾਹਮਣੇ ਆਈ ਸੀ, ਅਫਸਰਾਂ ਨੂੰ ਜਿਹੜਾ ਦਫ਼ਤਰਾਂ ਦੇ ਵਿੱਚ ਪਹੁੰਚਣ ਨਹੀਂ ਦਿੱਤਾ, ਇਹਦੇ ਪਿੱਛੇ ਕਾਰਨ ਕੀ ਹੈ?
ਕਾਰਨ ਇੱਕ ਹੀ ਹੈ ਕਿ ਸਰਕਾਰ ਸਹੀ ਇਲੈਕਸ਼ਨ ਕਰਾਉਣ ਤੋਂ ਡਰਦੀ ਹੈ, ਸਰਕਾਰ ਲੋਕਾਂ ਦਾ ਸਹੀ ਫਤਵਾ ਲੈਣ ਤੋਂ ਡਰਦੀ ਹੈ। ਇੱਕ ਹੀ ਕਾਰਨ ਹੈ, ਹੋਰ ਕੀ ਕਾਰਨ ਹੋਣਾ? ਉਹ ਤਾਂ ਕਹਿੰਦੇ ਆ ਜੀ ਕਿ ਚਿੱਠੀ ਆ ਗਈ ਹੈ ਕੱਲ੍ਹ ਰਾਤ ਨੂੰ ਸਾਡੇ ਕੋਲ, ਸਾਨੂੰ ਉਹਨਾਂ ਨੇ ਚਿੱਠੀ ਦੇਤੀ ਕਿ ਤੁਹਾਨੂੰ ਹੁਣ ਐਨਓਸੀ ਆਂਦੀ ਤੇ ਤੁਸੀਂ ਉਹ ਐਫੀਡੇਵਿਟ ਲਾ ਕੇ, ਸਵਾਈ ਘੋਸ਼ਣਾ ਪੱਤਰ ਲਾ ਕੇ ਤੁਸੀਂ ਦੇ ਸਕਦੇ ਹੋ ਤੇ ਉਹ ਅਸੀਂ ਆਪੇ ਵੈਰੀਫਾਈ ਕਰਾਵਾਂਗੇ, ਹੁਣ ਤੁਹਾਨੂੰ ਨਹੀਂ।
ਇਹ ਇਕੱਲੀ ਕਾਂਗਰਸ ਪਾਰਟੀ ਨਾਲ ਧੱਕਾ ਹੋ ਰਿਹਾ ਜਾਂ ਸਾਰੀਆਂ ਪਾਰਟੀਆਂ ਨਾਲ ਜਿਹੜੀਆਂ ਵਿਰੋਧੀ ਧਿਰ?
ਜਿਹੜੀ ਮੈਨੂੰ ਬਾਕੀ ਧਿਰਾਂ ਦਾ ਤਾਂ ਨਹੀਂ ਪਤਾ, ਪਰ Congress party main opposition party ਹੈ।
ਤੇ ਆਮ ਆਦਮੀ ਪਾਰਟੀ ਡਰਦੀ ਕਾਂਗਰਸ ਤੋਂ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅੱਜ ਤੋਂ ਨੌਂ ਮਹੀਨਿਆਂ ਬਾਅਦ ਇਹਨਾਂ ਨੇ ਆ ਕੇ ਸਾਡਾ ਕੰਮ ਜਿਹੜਾ ਅਸੀਂ ਝੂਠ ਫੈਲਾਇਆ ਜਾਂ ਜਿਹੜਾ ਅਸੀਂ ਪੰਜਾਬ ਵਿੱਚ ਗਦਰ ਮਚਾਇਆ ਜਾਂ ਜਿਹੜੀ ਪੰਜਾਬ ਵਿੱਚ ਲਾਅ ਐਂਡ ਆਰਡਰ ਦਾ ਹਾਲਾਤ ਹੈ, ਉਹ ਇਹਨਾਂ ਨੇ ਆ ਕੇ ਸਾਡਾ ਹਿਸਾਬ ਕਿਤਾਬ ਕਰਨਾ। ਇਸ ਕਰਕੇ ਸਾਰਾ ਧੱਕਾ ਜ਼ਿਆਦਾ ਕਾਂਗਰਸ ਪਾਰਟੀ ਨਾਲ ਹੀ ਹੋ ਰਿਹਾ।